ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਆਪਾਂ ਦੋ ਮੱਝਾਂ ਨੂੰ ਹੋਰ ਸ਼ੁਰੂ ਕਰਤੀ ਟਰਾਂਸਨ ਮਿਕਸ। ਤੇ ਇਹ ਆਪਣੀ ਗਾਂ ਜਿਹੜੀ ਸੂਣੇ ਵਾਲੀ ਆ, ਤਾਂ ਆਪਾਂ ਪਾਏ ਰਹੇ ਹਾਂ ਦੋ ਟਾਈਮ। ਹੁਣ ਇਹਦੇ ਤਕਰੀਬਨ ਪੰਜ ਤਰੀਕ ਨੂੰ ਨੌਂ ਮਹੀਨੇ ਪੂਰੇ ਹੁੰਦੇ ਆ ਜੀ। ਹੁਣ ਤਾਂ ਆਪਾਂ ਹਲੇ ਪਾਏ ਰਹੇ ਹਾਂ ਤੇ ਹਲੇ ਲੇਵਾ ਕਰ ਰਹੀ ਹੈ ਤਿਆਰ। ਤੇ ਇੱਕ ਝੋਟੀ ਆਪਣੀ ਉਹ, ਉਹਨੂੰ ਵੀ ਆਪਾਂ ਦੋ ਟਾਈਮ ਪਾ ਰਹੇ ਹਾਂ ਟਰਾਂਸਨ ਮਿਕਸ ਤੇ ਨਾਲ ਵਿੱਚ ਥੋੜੀ ਫੀਡ ਜਿਹੜੀ ਆਪਾਂ ਬਣਵਾ ਕੇ ਲਿਆਉਣੀ ਆ। ਤੇ ਇਹਦੇ ਜੀ ਪਰਸੋਂ ਨੂੰ ਦਸ ਮਹੀਨੇ ਪੂਰੇ ਹੁੰਨੇ ਆ ਤੇ ਹੁਣ ਲੇਵਾ ਲੱਗੀ ਆ ਕੱਢਣ ਇਹ। ਬਾਕੀ ਦੇਖੋ ਉੱਪਰ ਹੁਣ ਕਿੰਨੇ ਦਿਨ ਲੈਂਦੀ ਆ। ਲੇਵਾ ਹੁਣ ਲੱਗੀ ਕੱਢਣ, ਥਣ ਥੁਣ ਚੰਗਾ ਵਧੀਆ ਤਿਆਰ ਕਰਿਆ ਝੋਟੀ ਨੇ। ਤੇ ਦੋ ਮੱਝਾਂ ਨੂੰ ਹੋਰ ਜੀ ਆਪਾਂ ਟਰਾਂਸਨ ਮਿਕਸ ਸ਼ੁਰੂ ਕਰਤੀ ਜੀ। ਤੇ ਇੱਕ ਮੱਝ ਦਾ ਆਪਣੀ ਆ ਬੈਠੀ ਆ, ਇਹਦੇ ਸ਼ੇਰੇ ਪੰਜਾਬ ਦਾ ਐਚ ਐਸ ਬੀ ਸ਼ੇਰੇ ਪੰਜਾਬ ਦਾ ਸੀਮਨ ਲੱਗਿਆ ਵਾ। ਤੇ ਇੱਕ ਮੱਝ ਆਪਣੀ ਅੰਦਰ ਆ, ਉਹਦੇ ਐਚ ਐਸ ਬੀ ਨਵਾਬ ਦਾ ਲੱਗਿਆ ਵਾ। ਇਹਨੂੰ ਆਪਾਂ ਪਹਿਲਾਂ ਹੀ ਵੀਹ ਤਰੀਕ ਤੋਂ ਸ਼ੁਰੂ ਕਰੀ ਹੋਈ ਆ, ਉਹ ਵੀਹ ਤਰੀਕ ਤੋਂ ਦਸਵਾਂ ਲੱਗਿਆ। ਤੇ ਦੂਜੀ ਮੱਝ ਨੂੰ ਕੱਲ੍ਹ ਤੋਂ ਲੱਗਿਆ ਦਸਵਾਂ, ਦਸਵਾਂ ਨੇ ਸਟਾਰਟ ਹੋ ਗਿਆ ਜੀ। ਤਾਂ ਹੁਣ ਆਪਾਂ ਟਰਾਂਸਨ ਮਿਕਸ ਸ਼ੁਰੂ ਕਰਤੀ, ਹਾਲੇ ਤਾਂ ਇੱਕ ਟਾਈਮ ਹੀ ਪਾਉਣੀ ਆਪਾਂ, ਮਤਲਬ ਦਸ ਕੁ ਦਿਨ ਬਾਅਦ ਹੁਣ ਫਿਰ ਆਪਾਂ ਦੋ ਟਾਈਮ ਸ਼ੁਰੂ ਕਰ ਦਾਂਗੇ। ਤੇ ਇਹਦੇ Shere Punjab sorry H S B Nawab ਦਾ ਜਿਹੜਾ ਸੀਮਨ ਲੱਗਿਆ ਵਾ। ਤੇ ਆਪਾਂ ਦਿਖਾਵਾਂਗੇ ਬੱਚੇ ਇਹਨਾਂ ਦੇ ਕਿਵੇਂ ਦੇ ਆਉਂਦੇ ਆ, ਕਿਵੇਂ ਕੱਦ ਕਾਠ ਆਉਂਦਾ। ਤੇ ਬਾਕੀ ਆਪਣੀਆਂ ਜਿਹੜੀਆਂ ਇੱਧਰ ਗਾਂ ਖੜੀਆਂ, ਇਹ ਹੁਣ ਆਪਾਂ ਡਰਾਈ ਕਰਤੀਆਂ, ਇੱਕ ਬੈਠੀ ਜਿਹੜੀ ਆ, ਇਹਨਾਂ ਦੇ ਦੋ ਦੋ ਮਹੀਨੇ ਰਹਿੰਦੇ ਆ ਤਕਰੀਬਨ ਸੂਣ ਦੇ। ਜਿਹੜੀ ਖੜੀ ਇਹਦੇ ਏ ਬੀ ਐਸ ਦਾ ਮੈਜਿਕ ਬੁੱਲ ਦਾ ਲੱਗਿਆ ਬਾਈ ਸੀਮਨ। ਜਿਹੜੀ ਬੈਠੀ ਇਹਦੇ ਪੰਜ ਹਜ਼ਾਰ ਇਕਹੱਤਰ ਲੱਗਿਆ ਵਾ ਜੀ ਸੈਗ ਦਾ। ਤੇ ਹੁਣ ਜਿਹੜੀਆਂ ਬੈਠੀਆਂ ਆਪਾਂ ਇਹਨਾਂ ਵਾਸਤੇ ਸੀਮਨ ਪਹਿਲੇ ਐਡਵਾਂਸ ਰੱਖਦੇ ਜੀ, ਫਿਰ ਮੌਕੇ ਤੇ ਕਈ ਵਾਰ ਮਿਲਦਾ ਨਹੀਂ। ਤੇ ਇਹਦੇ ਆਪਾਂ ਜਿਹੜੀ ਬੈਠੀ ਇਹਦੇ ਆਪਾਂ ਨੇ ਲਵਾਉਣਾ ਸੈਗ ਦਾ ਚਾਲੀ ਇੱਕ ਸੌ ਸੋਲਾਂ, ਤੇ ਉਹਦੇ ਜਰਸੀ ਲਵਾਵਾਂਗੇ ਜੀ ਆਪਾਂ ਪੰਜ ਹਜ਼ਾਰ ਪਝੱਤਰ। ਤੇ ਇੱਕ ਗਾਂ ਉੱਧਰ ਬੱਚੀ ਆਪਣੀ ਉੱਧਰ ਕਾਲੇ ਰੰਗ ਦੀ, ਉਹਦੇ ਆਪਾਂ ਸੈਗ ਦਾ ਲੈ ਕੇ ਰੱਖਿਆ ਵਾ, ਜਿਹੜੀ ਉਹ ਲੈ ਗਿਆ ਸ਼ੰਭੂ ਉੱਧਰ ਪਾਣੀ ਪਿਲਾ ਰਿਹਾ। ਉਹ ਬੱਚੀ ਦੇ ਆਪਾਂ ਲਾਉਣਾ ਜੀ ਸੈਗ ਦਾ ਚਾਲੀ ਚਾਰ ਸੌ ਇੱਕੀ, ਉਹ ਆਪਾਂ ਸੀਮਨ ਜਿਹੜਾ ਲੈ ਕੇ ਰੱਖਿਆ ਹੋਇਆ, ਐਡਵਾਂਸ ਲੈ ਲੈਂਦੇ ਜੀ, ਫਿਰ ਮੌਕੇ ਤੇ ਨਹੀਂ ਸੀਮਨ ਮਿਲਦਾ ਹੈਗਾ।
ਫਿਰ ਪ੍ਰੋਬਲਮ ਆਉਂਦੀ ਹੈ ਜੀ ਕਈ ਟਾਈਮ 'ਤੇ। ਉਦੋਂ ਸੀਮਨ ਲਾਉਣਾ ਹੁੰਦਾ, ਫਿਰ ਕਈ ਵਾਰ ਟਾਈਮ 'ਤੇ ਹੁੰਦਾ ਨਹੀਂ, ਅਤੇ ਐਡਵਾਂਸ ਆਪਾਂ ਜਿਹੜਾ ਸੀਮਨ ਲਾਉਣਾ ਹੁੰਦਾ, ਉਹ ਐਡਵਾਂਸ ਸਿਲੈਕਸ਼ਨ ਕਰਕੇ ਐਡਵਾਂਸ ਹੀ ਰੱਖਦੇ ਹਾਂ ਲੈ ਕੇ, ਆਪਣਾ ਟਾਈਮ 'ਤੇ ਜਦੋਂ ਮਰਜ਼ੀ ਆਪਣਾ ਲਾ ਦਿਓ ਜੀ ਸੀਮਨ। ਅਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਅਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਦੀ। ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।